ਪਾਣੀ ਲਿਆਵਾਂ ਪਾਣੀ?
ਉਹ ਤੂੰ ਪਾਣੀ ਨੂੰ ਰਹਿਣ ਦੇ, ਤੂੰ ਮਾਂਜਾ ਮਾਰ ਯਾਰ।
ਮਾਂਜਾ ਮਾਰਾਂ?
ਹੋਰ ਆ ਤੇਰੀ ਭੈਣ ਤੇਰੀ ਸੁਥਰੇ ਦੀ ਮੈਂ।
ਆ ਮਾਰ ਭਾਈ, ਕਿੱਥੇ ਚੱਲੇ ਆ?
ਲੈ ਆ ਜਾਂਦਾ ਜਾਂਦਾ ਪੜੋਜਾ ਬਾਪੂ ਆ ਪੱਤਲ ਹੋਰ ਲਾ ਗਿਆ ਇਹਨੂੰ ਇਹਨੂੰ ਮੈਨੂੰ ਸਮਝ ਨਹੀਂ।
ਮੈਂ ਜਾਊਂ, ਨਾਲ ਜਾਊਂ ਬਈ ਮੈਂ ਤਾਂ।
ਡੂਢ ਕਿੱਲੇ ਦੀ ਭੈਣ ਕਰਕੇ ਬਾਪੂ ਜਾਂਦਾ ਜਾਂਦਾ।
ਹੋਰ ਕੀ ਹੈ?
ਕੀ ਭੈਣ ਕਰਕੇ ਮੈਂ ਨਾਲ ਜਾਊਂਗਾ।
ਕੁੜੀ ਦੇ
ਮੇਰੇ ਬਾਰੇ ਪੁੱਛ ਲਈ, ਮੇਰੇ ਬਾਰੇ।
ਉਹ ਖਰਜਾ ਆਪਣਾ ਗਿਆ, ਜਦੋਂ ਬਾਬੇ ਦੇ ਨੇੜੇ ਜਾਣ ਲੱਗਾ ਉਦੋਂ ਤੂੰ ਦੇ ਦੇਣਾ ਉਂਗਲ, ਦੋ ਮਿੰਟ ਰੁਕ ਨਹੀਂ ਸਕਦਾ ਓਏ।
ਮੈਂ ਕਿਹਾ ਮੇਰਾ
ਮੁੱਛਾਂ ਨੂੰ ਵੀ ਵੱਟਦਾ ਹੀ ਜਾਣਾ ਯਾਰ, ਤਿਆਰ ਹੋ ਜਾਣਾ ਯਾਰ, ਜਾਣਾ ਨਹੀਂ ਤੂੰ ਯਾਰ।
ਓਏ ਗੜੀ ਨਾ ਵਗ ਜਾਂਗੇ, ਮੇਰਾ ਮੋਚਨਾ ਕਮਾਤ ਗਿਆ, ਤੈਨੂੰ ਅੱਗ ਲੱਗੀ ਪਈ ਆ ਬਾਬੇ ਦੇ ਜਾਣ ਦੀ।
ਮੋਚਨੇ ਨੂੰ ਤੂੰ ਤਾਂ ਐਂ ਗੱਲਾਂ ਕਰਦਾ ਜਿਵੇਂ ਹੁਣ ਲੈਣ ਹੀ ਜਾਣਾ, ਮਕਲਾਵਾ ਨਾਲ ਯਾਰ ਉੱਥੇ ਯਾਰ ਮੋਚਨੇ ਨੂੰ ਕਿਹਾ ਕਲੇ ਕਮਾਲ ਕਰੀ ਜਾਂਦਾ ਯਾਰ ਤੂੰ।
ਉਹ ਭੈਣ ਦਿਆ ਲੱਕੜਾਂ ਹਾਂ ਦਾ ਤੈਨੂੰ ਮੱਤ ਨਹੀਂ, ਜੇ ਬਾਬੇ ਦੇ ਪਸੰਦ ਆਊ ਬਾਬਾ ਫੇਰ ਹੀ ਗਾਂ ਫਰਮਾਇਸ਼ ਪਾਊ।
ਬਾਬੇ ਦੇ ਪਸੰਦ ਆਊ
ਭਕਾਈ ਚੱਲਾਂਗੇ, ਸਵਾਈ ਤਾਂ ਹੋ ਜਾਣ ਦੇ।
ਡੱਕਾ ਟਰਮਾ ਡੋਲ ਦਾ ਮੁੱਛਾਂ ਨੂੰ ਭਾਂ ਦੀ ਕੁੰਡੀ ਬਣਾ ਛੱਡਿਆ ਜਿਵੇਂ ਖਿੱਚਣਾ ਹੁੰਦਾ ਟਰਾਲੀ ਪਾ ਕੇ ਮਗਰਾ।
ਮਰੀ ਨਾ ਭਕਾਈ।
ਉਹ ਯਾਰ ਤੂੰ ਤਿਆਰ ਹੋ ਜਾ ਯਾਰ, ਨਹੀਂ ਮੈਂ ਤਾਂ ਜਾਣਾ ਯਾਰ।
ਮੈਂ ਸਵਾਈ ਚ ਹੋਣ ਤੇ ਮੜਾ ਪਰਛਾਵਾਂ ਢਲ ਦੇ
ਬਾਈ ਹੋਣਗੇ ਉਹੀ ਗੱਲਾਂ ਤੇਰੀਆਂ ਯਾਰ ਪੁੱਛੀਆਂ।
ਉਹੀ ਮੱਚਦਾ ਯਾਰ ਤੂੰ ਆਈ ਤਾਂ ਕੋਈ ਕੰਮ ਨਹੀਂ ਤੇਰੇ ਚੰਦਾ, ਤੈਨੂੰ ਐ ਵੀ ਇਹਨੂੰ ਨਾਲ ਲਾ ਲੈ, ਜੇ ਸੋਹਣਾ ਨਾ ਲੱਗੇ ਬਾਬੇ ਨੂੰ ਵੀ ਦੱਸਣਾ ਬਾਦੇ ਬਾਬਾ ਕੋਈ ਗਾਹਾਂ ਹੈਂ।
ਹੁਣ ਆਉਣ ਲੱਗੇ, ਮੈਂ ਤਾਂ ਦਾੜੀ ਕਟਾ ਕੇ ਆਉਣੀ ਸੀ, ਉਹ ਵੀ ਨਹੀਂ ਕਟਾ ਕੇ ਆਇਆ।
ਹਾਂ।
ਹੂੰ, ਮਰੀ ਜਾਂਦੇ
ਫੇਰ?
ਓਏ ਐ ਨਹੀਂ ਹੁੰਦੀ, ਇਹ ਟਾਈਮ ਵਿਚਾਰਨ ਦੀ ਗੱਲ ਹੁੰਦੀ ਆ, ਮੈਂ ਤੈਨੂੰ ਦੱਸਾਂ ਗੱਲ। ਹੁਣ ਮੋਚਨੇ ਪੱਟੀ ਜਾਂਦੇ ਬੱਚਾ।
ਭਾਈ ਕਿੱਥੇ ਚੱਲੇ ਆ?
ਲੈ ਆ ਜਾਂਦਾ ਜਾਂਦਾ ਪੜੋਜਾ ਬਾਪੂ ਆ ਪੱਤਲ ਹੋਰ ਲਾ ਗਿਆ ਇਹਨੂੰ ਇਹਨੂੰ ਮੈਨੂੰ ਸਮਝ ਨਹੀਂ।
ਮੈਂ ਜਾਊਂ, ਨਾਲ ਜਾਊਂ ਬਈ ਮੈਂ ਤਾਂ।
ਡੂਢ ਕਿੱਲੇ ਦੀ ਭੈਣ ਕਰਕੇ ਬਾਪੂ ਜਾਂਦਾ ਜਾਂਦਾ।
ਹੋਰ ਕੀ ਹੈ?
ਕੀ ਭੈਣ ਕਰਕੇ ਮੈਂ ਨਾਲ ਜਾਊਂਗਾ।
ਕੁੜੀ ਦੇ ਖਸਮ ਬੁੜੇ ਜਿਹੇ ਇਸੇ ਕੰਮ ਤੇ ਹੋ ਗਏ ਭੈਣ ਦੇ।
ਚੱਲੇ ਕਿੱਥੇ, ਚੱਲੇ ਕਿੱਥੇ, ਚੱਲੇ ਕਿੱਥੇ?
ਦੋ ਕਨਾਲਾਂ ਬਾਹਣ ਦੀਆਂ, ਵੀਹ ਭੜੋਗੇ ਜੰਮ ਤੇ, ਗੱਲ ਨਹੀਂ ਕੋਈ ਬਾਤ ਨਹੀਂ। ਦੱਸ ਦੇ ਕਿੱਥੇ ਜਾਂਦੇ ਆ ਹੁਣ ਇਹਨੂੰ?
ਦੱਸ ਦੇ ਹੁਣ।
ਹਾਂ ਤਾਂ ਮੇਰਾ ਜੀ ਨਹੀਂ ਕਰਦਾ, ਮੈਨੂੰ ਵੱਡਾ ਕਰਕੇ ਜੇ ਮੂਹਰੇ ਲਾ ਲੈਣੇ ਮੇਰਾ ਕੰਮ ਨੂੰ। ਹਾਂ ਸਾਕ ਸੱਲੇ ਦੀ ਗੱਲ ਕਰਨ ਜਾਣੇ ਆ ਬਾਬੇ ਨਾਲ ਕਿਸੇ ਨਾਲ।
ਉਹ ਮੇਰੀ ਵੀ ਕਰਿਆਓ।
ਉਹ ਤੇਰੀ ਕਰਕੇ ਆਵਾਂਗੇ, ਤੂੰ ਅਠਾਰਾਂ ਤੋਂ ਥੱਲੇ ਆ ਹਲੇ, ਬਾਬੇ ਨੂੰ
ਉਹਨੂੰ ਅੱਗੇ ਕੇਸ ਹੋ ਜਾਊਗਾ।
ਕੇਸ ਹੋ ਜਾਊਗਾ ਤੇਰੇ ਤੇ।
ਮੈਨੂੰ ਮੈਂ ਵਗ ਚੱਲਦਾ ਨਾਲ।
ਉਹ ਤੂੰ ਅਠਾਰਾਂ ਤੋਂ ਥੱਲੇ ਆ, ਤੂੰ ਦਾਲ ਦੂਲ ਬਣਾ, ਪੰਜ ਝਾੜੂ ਝੂੜੂ ਲਾ, ਅਸੀਂ ਆ ਗਏ ਬਸ।
ਭਣਾ ਦੇ ਲੱਕੀ, ਮੈਨੂੰ ਮਟਰ ਪਨੀਰ ਤੇ ਰੱਖ ਲਿਓ ਰੇ।
ਕਾਲਾ ਮਟਰ ਪਨੀਰ ਦਾ।
ਮਰੀ ਜਾਂਦਾ ਰਹਿਣਾ।
ਚੱਲ ਯਾਰ ਚੱਲ ਗਏ।
ਐਂਡ ਜੇ ਤੇ ਭੈਣ ਦੇ ਜਨਾਂ ਨੇ ਕਿੱਥੇ ਪਿੱਪਲ ਲਾਇਆ ਇਹਨੂੰ, ਐਂ ਤਾਂ ਲੱਖਣ ਵੀ ਅਠਾਰਾਂ ਸਾਲ ਤੋਂ ਘੱਟ ਆ, ਉੱਥੇ ਕੇਸ ਪਵਾ ਕੇ ਐਵੇਂ ਪੰਗਾ ਖੜਿਆ ਕਰਵਾ ਲਿਆ। ਆ ਮੇਰੀ ਸਕੂਟੀ ਨੂੰ ਧੱਕਾ ਲਾ ਯਾਰ।
ਲੈ ਉਹ ਤੇਰੀ ਬੰਬੂ ਕੱਟ, ਇੱਕ ਤਾਂ ਹੁਣੀ ਪਤਾ ਲੱਗ ਗਿਆ ਵੀ ਕਿਹੜਾ ਨਾਕਾ ਹੋਊਗਾ ਤਾਂ ਤੁਰਦੀ ਨਹੀਂ।
ਤੇਰੇ ਵੀ ਗੋਡੇ ਗਰਮੀ ਤਾਂ ਗਰਮੀ ਵੱਧ ਗਈ ਹੈ ਨਾ ਉਹ ਅੱਗੇ ਨਾਲ।
ਇੱਕ ਬਾਟ ਰਹਿ ਗਈ ਆ ਤੇਰਾ ਬਾਬਾ।
ਉਹ ਬਾਬਾ ਤਾਂ ਨੇੜੇ ਆ, ਤੂੰ ਦਾ ਤਾਂ ਤਥੋਂ ਹੈ ਨਹੀਂ, ਭੈਣ ਦਾ ਸਪਾਈਡਰ ਘਸ ਰਹੇ ਨੇ ਤੇਰੇ।
ਐਡੜੇ ਵੀ ਕਸ ਹੁਣ ਆਪ ਦੀ ਤੂੰ ਤਾਂ ਭੈਣ ਦੀ ਇੱਕ ਸੌ ਚੌਂਹਠ ਤੇ ਚੜ ਜਾਣਾ ਭਕਾਈ।
ਓਏ ਹੋਰ ਇੱਕ ਸੌ ਚੌਂਹਠ ਦਾ ਤਾਂ
ਤੈਨੂੰ ਤਾਂ ਐਂ ਵਿਆਹ ਨਾ ਹੋ ਜੇ।
ਓਏ ਵਿਆਹ ਦੇ ਮਾਰੇ ਜਾਂਦੇ ਆ ਵੀ ਲੱਡੂ ਪੱਕ ਜਾਣ, ਕੋਈ ਇੱਕ ਦਾ ਤਾਂ ਕੋਈ ਅਰਜੇ ਕੰਮ।
ਮੇਰੇ ਮੈਂ ਵੱਡਾ, ਮੇਰੇ ਹੱਕ ਬਣਦਾ, ਮੇਰੇ ਹੱਕ ਬਣਦਾ, ਫਿਰ ਤੇਰਾ ਕੀ ਹੱਕ ਬਣਦਾ?
ਓਏ ਹੱਕ ਤਾਂ ਹੁਣ ਤਾਂ ਕੁੱਲ ਮਿਲਾ ਕੇ ਦੋਨੇ ਭਾਈਆਂ ਦੀ ਬਣਦਾ ਜੇ ਦੇਖਿਆ ਜਾਵੇ ਤਾਂ।
ਵੱਡਾ ਫਿਰ ਵੱਡਾ, ਮੈਂ ਛੜਾ ਤਾਂ ਨਹੀਂ ਰੱਖਣਾ।
ਜੈ ਹੋ, ਜੈ ਹੋ। ਆ ਗਏ, ਆ ਗਏ, ਆ ਗਏ, ਆ ਗਏ।
ਅੱਛਾ ਅੱਛਾ ਅੱਛਾ।
ਆਪਾਂ ਤਾਂ ਮੈਂ ਐ ਕਹਿੰਦਾ ਸੀ ਦਿਲਿਆ ਵੀ ਆਪਾਂ ਭੰਡਾਰੇ ਦਾ ਕੋਈ ਇੰਤਜ਼ਾਮ ਕਰ ਲਾਂਗੇ ਫਿਰ, ਜੇ ਆਪਣੀ ਪੂਰੀ ਕਰਤੀ ਸੁੱਖ।
ਭੰਡਾਰਾ ਦਾ ਕਰਾ ਦਿਆਂਗੇ, ਭੰਡਾਰੇ ਦੀ ਕੀ ਗੱਲ ਹੈਗੀ? ਤੂੰ ਕਿਹੜੀਆਂ ਗੱਲਾਂ ਦੀ ਗੱਲ ਕਰਦਾ ਤੂੰ?
ਉਹ ਗੱਲ ਉਹ ਪੂਰੀ ਗੱਲ ਤਾਂ ਫਿਰ ਆਇਆ ਨਾ, ਟਿੱਬੇ ਦੇ ਪਾਣੀ ਚੜਾਉਣਾ ਕੋਈ ਖਾਲਾ ਜੀ ਦਾ ਵਾੜਾ ਹੋਰ ਹੁਣ।
ਸੁੱਖ ਮੇਰੀ ਪੂਰੀ ਹੋਵੇ ਗੱਲ ਕਰ। ਦੇ ਨਹੀਂ ਬਾਈ, ਅੱਜ ਕੱਲ ਤਾਂ ਪੈਰ ਇਹ ਟਿੱਬਿਆਂ ਤੇ ਵੀ ਚੜ ਜਾਂਦਾ ਹੈਗਾ, ਕਿਹੜੀਆਂ ਗੱਲਾਂ ਕਰਦਾ ਤੂੰ?
ਜੈ ਹੋਵੇ, ਜੈ ਹੋਵੇ,
ਜੈ ਹੋ,
ਜੈ ਹੋਵੇ, ਹੇ ਬਾਬਾ ਪੀਰ ਮਤੋਈ, ਸਾਡੇ ਨਾਲ ਹੀ ਮਾੜੀ ਕਿਉਂ ਹੋਈ ਹੈਂ?
ਜੈ ਹੋ।
ਕੋਈ ਦੇ ਦੇ ਬਚੀ ਖੁਸ਼ੀ ਸਾਨੂੰ ਵੀ ਦੇ ਦੇ ਕੋਈ। ਜੈ ਹੋ, ਜੈ ਹੋ,
ਮੇਰੇ ਵਾਸਤੇ ਦੇ ਦੇ ਬਾਬਾ।
ਜੈ ਹੋ।
ਇਹ ਛੋਟਾ ਲਾ ਮੈਰਿਜ ਵੀ ਕਰਾ ਲੂ।
ਓਏ ਓਏ, ਲਵ ਮੈਰਿਜਾਂ ਤਾਂ ਹੋਈਆਂ ਪਈਆਂ ਨੇ। ਮੇਰੀ ਗੱਲ ਸੁਣ, ਹੁਣ ਤੂੰ ਬੋਲੀ ਨਾ ਚੰਗਾ, ਮੈਂ ਮਰਿਆ ਬਾਬੇ ਨਾਲ ਬਿਰਤੀ ਲਾ ਕੇ ਕੋਈ ਕਰਦਾ ਕੋਈ ਪੁੱਛ ਪੜਤਾਲ ਗੱਲ ਦੀ।
ਚੰਗਾ।
ਚੰਗਾ, ਜੈ ਬਾਬਾ ਪੀਰ ਮਤੋਈ।
ਕੀ ਕਹਿੰਦਾ ਬਾਬਾ? ਮੇਰੇ ਬਾਰੇ ਪੁੱਛਣੀ, ਮੇਰੇ ਬਾਰੇ।
ਉਹ ਖਰਜਾ ਆਪਣਾ ਗਿਆ, ਜਦੋਂ ਬਾਬੇ ਦੇ ਨੇੜੇ ਜਾਣ ਲੱਗਾ ਉਹ ਤੂੰ ਦੇ ਦੇਣਾ ਉਂਗਲ, ਦੋ ਮਿੰਟ ਰੁਕ ਨਹੀਂ ਸਕਦਾ ਓਏ।
ਉਹ ਮੈਂ ਕਿਹਾ ਮੇਰਾ ਨਾ ਭੁੱਲ ਜੀ ਕਿਤੇ।
ਤੇਰਾ ਭੁੱਲ ਜੀ ਭਾਵੇਂ ਨੂੰ ਅੱਗ ਦੇ ਕਿੰਨੀ ਲੱਗੀ ਪਈ ਆ। ਉਧਰੋਂ ਬਿੰਗਾ ਜਿਹਾ ਘਰੇ, ਉਹ ਪਹਿਲੀ ਚ ਕਹਿੰਦਾ ਪਹਿਲਾਂ ਮੇਰੇ ਬਾਰੇ ਪੁੱਛ ਲਈ ਵੀ ਮੈਂ ਮੈਂ ਬੰਦਾ ਹੀ ਨਹੀਂ।
ਉਹ ਤੇਰਾ ਤਾਂ ਚੱਲ ਜੂਗਾ।
ਤੇਰਾ ਤਾਂ ਤੇਰਾ ਬੋਲੀ
ਬਾਹਰ ਤੁਰਨ ਫਿਰਨ ਵਾਲਾ ਬਾਬਾ ਐ ਕਰੀ, ਮੇਰਾ ਕੰਮ ਕਰਦੀ, ਇਹਦਾ ਤੁਰਿਆ ਫਿਰਦਾ ਰਹਿੰਦਾ ਬਾਹਰ ਅੰਦਰ, ਮੈਂ ਘਰੇ ਕੰਮ ਵਾਲਾ ਬੰਦਾ ਹੈਗਾ, ਮੈਨੂੰ ਰੋਟੀ ਵਾਲੀ ਚਾਹੀਦੀ ਤੇ ਝਾਂਜਰਾਂ ਛਣ ਛਣ ਹੋਈ ਜਾਂਦੀਆਂ ਸਾਰੀਆਂ ਗਲੀਆਂ ਤੇ ਅਸੀਂ ਸੁਣਨੀਆਂ ਪਈਆਂ ਸਾਡੀਆਂ।
ਉਹ ਚੁੱਪ ਕਰ ਜਾ ਭੈਣ ਖੜਾ ਵਾ, ਤੇਰੇ ਸੁੱਤ ਸੱਚ ਹੈ ਕਿਤੇ ਕਿ ਨਾ?
ਖੜਦੇ ਬਾਬੇ ਨੂੰ ਮੈਂ ਆਪਦੀਆਂ ਛੱਤਾਂ ਦੱਸ ਰਿਹਾ। ਬਾਬਾ ਝਾਵਾਂ ਤੇ ਥਾਪਾ ਪਏ ਤਰਸਦੇ ਨੇ, ਕੀ ਕਰੀਏ ਉਹਨਾਂ ਦਾ ਹੁਣ ਅਸੀਂ ਜਦੋਂ ਕੋਈ ਵਿਆਹੇ ਨਹੀਂ ਛੜੇ ਹੈਗੇ, ਆਪਦੀਆਂ ਅੱਡੀਆਂ ਚ ਕਸਾਈ ਨੇ। ਉਹ ਸਾਡੇ ਘਰੇ ਵੀ ਘਰੇ ਜੇ ਨਿਕਲ ਜਾਣਗੇ। ਸੱਚੇ ਪਾਤਸ਼ਾਹ ਬਾਬਾ ਪੀਰ ਮਤੋਈ, ਸਾਡੇ ਨਾਲ ਇੰਨੀ ਮਾੜੀ ਕੋ ਹੋਈ, ਸੱਚੇ ਪਾਤਸ਼ਾਹ ਸਾਡਾ ਵੀ ਕਰਦੇ ਨਾਤਾ। ਤੇਰੇ ਘਰ ਕਾਹਦਾ ਘਾਟਾ, ਮਾਰ ਛੱਤਣ ਵੀ ਦੀ ਤੀਵੀਂ ਤੋੜਦੇ ਬੱਤੇ, ਸੱਚੇ ਪਾਤਸ਼ਾਹ ਕਰਦੇ ਤੇਰੇ ਘਰੇ ਕਾਹਦਾ ਘਾਟਾ। ਇੱਕ ਘਰੇ ਆ ਲੰਗੜਾ ਜਾਂ ਸੱਚੇ ਪਾਤਸ਼ਾਹ ਸਾਡਾ ਬੱਚਾ ਜਾਂ ਉਹਦਾ ਚੱਲ ਜੂਗਾ, ਚਲੋ ਤਾਂ ਭਾਈ ਹੋ ਜੂਗਾ, ਲਵ ਮੈਰਿਜ ਕਰਾ ਲੂਗਾ। ਮੈਂ ਬੁੱਢਾ ਹੈਗਾ, ਇਹ ਤਾਂ ਮੇਰੇ ਤੇ ਮੱਚਦੇ ਨੇ ਵੀ ਇਹਦਾ ਵਿਆਹ ਨਾ ਹੋਵੇ। ਜੈ ਬਾਬਾ ਪੀਰ ਮਤੋਈ, ਤੂੰ ਹੀ ਕਰ ਕਿਰਪਾ, ਸਾਡੇ ਨਾਲ ਐਡੀ ਮਾੜੀ ਕੋ ਹੋਈ।
ਜੈ ਹੋ, ਜੈ ਬਾਬਾ ਪੀਰ ਮਤੋਈ, ਮੈਨੂੰ ਤਾਂ ਲੱਗਦਾ ਤੇਰੇ ਨਾਲ ਵੀ ਮਾੜੀ ਹੋਈ। ਹਾਂ, ਜਿਹੜੇ ਅਸੀਂ ਇੱਥੇ ਆ ਗਏ, ਤਾਂਹੀਓ ਤਾਂ ਤੈਨੂੰ ਕੋਈ ਰਿਸ਼ਤਾ ਨਹੀਂ ਕਰਦਾ ਭੈਣ, ਤੂੰ ਤਾਂ ਬਾਬੇ ਨੂੰ ਵੀ ਜਮਾ ਹੈਰਾਨ ਕਰਤਾ।
ਓਏ ਬਾਬੇ ਨੂੰ ਆਪਦੀ ਗੱਲ ਤਾਂ ਦੱਸਣੀ ਹੈਗੀ, ਕੱਲ ਨੂੰ ਬਾਬੇ ਤੋਂ ਨੀ ਕੀ ਨਿਕਲ ਜੇ, ਬਾਬੇ ਨੂੰ ਕਹਿਤਾ।
ਗੱਲ ਦੱਸਣੀ ਪੈਂਦੀ ਆ, ਨਿਕਲ ਜੇ ਤੂੰ ਮੈਨੂੰ ਮੜੀ ਲਾਉਣ ਦੇ ਵਿੱਚ ਕਰਨ ਦੇ ਗੱਲਬਾਤ।
ਤੂੰ ਕਰ ਲੈ ਯਾਰ, ਤੂੰ ਕਿੱਡਾ ਕੁ ਵੱਡਾ ਤੂੰ।
ਬਾਬਾ ਪੀਰ
ਨਹਾਉਂਦਾ ਨਹੀਂ ਤੂੰ ਬਾਬਾ, ਇਹ ਤਾਂ ਨਹਾਉਂਦਾ ਨਹੀਂਗਾ, ਮੇਰਾ ਕਰਦੇ ਮੈਂ ਤੜਕੇ ਉੱਠ ਕੇ ਤੇਰੇ ਆਇਆ ਕਰੂੰਗਾ, ਇਹ ਤਾਂ ਨਹਾਉਂਦਾ ਨਹੀਂ ਧੋਂਦਾ ਨਹੀਂ, ਤੂੰ ਜਾਣੀ ਜਾਣਾ ਬਾਬਾ ਪੀਰ ਮਤੋਈ।
ਉਹ ਮੈਂ ਤਾਂ ਜਾਣਾ ਉਹ ਫਿਰ ਯਾਰ।
ਗੱਲ ਹੀ ਨਹੀਂ ਜਦੋਂ ਯਾਰ ਗੱਲ ਹੀ ਨਹੀਂ ਕਰਨੀ, ਕੀ ਫਾਇਦਾ ਯਾਰ ਐਵੇਂ ਯਾਰ। ਮੈਂ ਤਾਂ ਜਾਣਾ ਯਾਰ, ਮੇਰੀ ਸਕੂਟਰੀ ਵੀ ਨਹੀਂ ਸਟਾਰਟ ਹੁੰਦੀ ਯਾਰ, ਮੈਂ ਜਾਣਾ ਯਾਰ।
ਉਹ ਚੱਲ ਟੇਕ ਲਾ ਮੱਥਾ ਯਾਰ।
ਉਹੀ ਗੱਲ ਯਾਰ, ਜਦੋਂ ਬਾਬੇ ਨਾ ਮੈਨੂੰ ਜੀ, ਮੈਂ ਤਾਂ ਕਿਸੇ ਹੋਰ ਸੰਤ ਕੋਲੇ ਜਾਊਂਗਾ। ਓਏ ਮੇਰੀ ਨਹੀਂ ਬਣਦੀ, ਬਸ ਰਹਿਣ ਦੇ, ਬਸ ਗੱਲ ਕਰ।
ਬਾਗ ਜਾ ਯਾਰ, ਬਾਬਾ ਪੀਰ ਮਤੋਈ ਉਹ ਤਾਂ ਬਾਗਾ ਲੰਗੜਾ ਆ, ਉਹਦਾ ਕੀ ਹੈਗਾ? ਤੂੰ ਮੇਰਾ ਕੋਈ ਭਰ ਦੇ ਤੋਪਾ ਸੱਚੇ ਪਾਤਸ਼ਾਹ, ਨਗੰਦੇ ਵੀ ਕਰਨ ਵਾਲੇ ਪੰਜਾਂ ਰਜਾਈਆਂ ਸਾਡੇ।
ਛੜਿਆਂ ਦੀ ਕਾਦੀ ਜ਼ਿੰਦਗੀ, ਰੋਟੀਆਂ ਆਪ ਨੂੰ ਪਕਾ ਕੇ ਖਾਣੀਆਂ ਪੈਂਦੀਆਂ। ਛੜਿਆਂ ਦੀ ਕਾਦੀ ਜ਼ਿੰਦਗੀ। ਨੀਂਦ ਨੀਂਦ ਨਾ ਕਰਦੀ ਹੋਗੀ।
ਆਹਾ ਬੱਲੇ ਬੱਲੇ, ਆ ਗਏ ਮੱਲਾ, ਆ ਗਏ।
ਆ ਬਾਈ ਆ ਗਿਆ, ਆ ਗਿਆ ਬਾਈ।
ਹਾਂ ਹਾਂ ਹਾਂ।
ਪਾਣੀ ਲੈਵਾ ਪਾਣੀ?
ਗਰਮੀ ਬਹੁਤ।
ਉਹ ਤੂੰ ਪਾਣੀ ਨੂੰ ਰਹਿਣ ਦੇ, ਤੂੰ ਮਾਂਜਾ ਮਾਰ ਯਾਰ।
ਥੱਕ ਗਿਆ। ਮਾਂਜਾ ਮਾਰਾਂ?
ਔਰ ਉਹ ਤੇਰੀ ਭੈਣ ਤੇਰੀ ਸੁਥਰੇ ਦੀ ਮੈਂ ਉਹ ਮੇਰੇ ਨੀ ਆਖਾ ਜੀ ਕੁੱਤਿਆ ਬੰਦਿਆ ਭੈਣ ਤੋਂ ਤਾਂ ਨੇ ਕਿੱਧਰੋਂ
ਆ ਮਾਰਦਾ ਮਾਂਜਾ ਇਹਦੇ। ਹੋਰ
ਇਹ ਮੈਨੂੰ ਲੱਗਦਾ ਜਮੀ ਜਾਂਦਾ ਹੈ।
ਬਾਬਾ ਬਾ- ਬਾਬੇ ਨੇ ਕਿਹਾ ਨੀ ਮਾਂਜਾ ਮਾਰ।
ਉਹ ਸਾਲਿਆ ਬਾਬੇ ਦਾ ਤੈਨੂੰ ਆਹ ਮਾਂਜਾ ਮਾਰਨ ਨੂੰ ਕਹਿੰਦਾ ਸੀ ਮੈਨੂੰ।
ਅੱਜ ਤਾਂ ਮੈਂ
ਮੈਂ ਕਿਹਾ ਕਹਿੰਦਾ ਪਹਿਲੇ ਮਾਰਨਾ ਹੈ।
ਓਏ
ਬਸ।
ਮੈਂ ਕਿਹੜਾ ਜਾਣ ਕੇ ਮਾਰਿਆਗਾ? ਉਹ ਲੱਛਣ ਕਰਦਾ ਬਾਈ। ਤੂੰ ਦੱਸ, ਤੂੰ ਦੱਸ ਬਾਈ।
ਓਏ ਓਏ ਓਏ, ਬਸ ਬਸ ਬਸ, ਗਾਹਾਂ ਨਾ ਵਗ ਜੀ, ਬਸ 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 ਬਸ। ਦੱਸਣ ਨੂੰ ਕੀ ਦੱਸਾਂ ਮੱਲਾ, ਮੰਨ ਕੇ ਚੱਲ ਵੀ ਆਪਾਂ ਉੱਥੇ ਬਾਬੇ ਦੇ ਸੁੱਖ ਸੁੱਖ ਹੈ ਭਾਈ, ਸੁੱਖ ਸੁੱਖ ਹੈ ਤੇ ਬਾਬੇ ਨੂੰ ਕਹਿੰਦਾ ਵੀ ਬਾਬਾ ਪੀਰ ਮਤੋਈ, ਸਾਡੇ ਨਾਲ ਤਾਂ ਬੜੀ ਮਾੜੀ ਹੋਈ, ਖੰਡ ਪਾਠ ਸੁੱਖ ਲਿਆ ਤੇ ਖੰਡ ਪਾਠ ਆਪਾਂ ਕਰਵਾ ਦਿਆਂਗੇ।
ਹਾਂ, ਮੇਰੇ ਬਾਰੇ ਪੁੱਛਿਆ ਮੇਰੇ।
ਉਹ ਤੇਰੀ ਤਾਂ ਪਹਿਲੀਆਂ ਚ ਮੱਲਾ ਗੱਲ ਹੀ ਤੇਰੀ ਛੇੜੀ ਸੀ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਹੋਰ ਪਹਿਲੀਆਂ ਚ ਗੱਲ ਤੇਰੀ ਛੇੜੀ ਸੀ ਵੀ ਸਾਡਾ ਗੁਰਵਿੰਦਰ ਹੈ ਜਿਹੜਾ ਭਾਈ, ਉਹਦਾ ਤੂੰ ਕੋਈ ਟਾਂਕਾ ਭਰ ਬਾਬਾ, ਸਾਡਾ ਤਾਂ ਵੀ ਉਹ ਮੰਨ ਕੇ ਚੱਲੋ ਕੋਈ ਰੋਟੀ ਪੱਕਦੀ ਹੋਈ।
ਹਾਂ, ਰੋ ਰੋ ਰੋਟੀ ਰਾਟੀ
ਅਸੀਂ ਤਾਂ ਭਾਈ ਆਏ ਵੀ ਉਮਰ ਖਾਈ ਬੈਠੇ ਆਂ, ਤੇਰੇ ਵਾਲੀ ਬੰਦੀ ਦੇਖ ਕੇ ਟਾਈਮ ਪਾਸ ਕਰ ਲਿਆ ਕਰਾਂਗੇ ਬੱਲਾ, ਇੱਕੋ ਹੀ ਬਾਤ ਹੈ।
ਇੱਕੋ ਹੀ ਵਾਧੂ ਹੈ, ਇੱਕੋ ਹੀ ਵਾਧੂ ਹੈ।
ਤੇ ਤੂੰ ਹੁਣ ਐ ਕਰ ਫਿਰ, ਰੋਟੀ ਰਾਟੀ ਦਾ ਕੋਈ ਆੜ ਕਰ ਲਿਆ ਕੋਈ ਹੈ? ਦਾਲ ਪਾਣੀ ਬਣਾਈ ਪਈ ਹੈ?
ਮੈਂ ਤਾਂ ਮਾਂਜੇ ਮਾਰੀ ਜਾਣਾ, ਹਜੇ ਕੋਈ ਰੋਟੀ ਤਾਂ ਨਹੀਂ ਕਰਿਆ।
ਹੁਣ ਫਿਰ ਬਣਾ ਲੈ,
ਨਾਲ ਲੱਗੋ ਮੇਰੇ ਭਈਆ ਇੱਕ ਜਣਾ।
ਮੈਥੋਂ ਨੀ ਨਾਲ ਨੂੰ ਲੱਗੀ
ਆਹ ਤਾਂ ਮਟਰ ਪਨੀਰ ਖਾਈ ਖੜੇ ਹੋ ਯਾਰ।
ਨਹੀਂ ਬਣਦੀ ਨਾ ਜਾਂਦੀ ਯਾਰ।
ਚੱਲ ਬਣਾਵਾਂ ਲਿਆ ਆਪੇ।
ਲੜ ਲੋ ਜਿੰਨਾ ਚਿਰ ਲੜਨਾ ਭੈਣ ਕਿਹੜਾ ਹੋਇਆ। ਹੁਣ ਤਾਂ ਬਾਬੇ ਸੁੱਖ ਸੁੱਖੀ ਆ, ਛੇਤੀ ਕੋਈ ਕੰਮ ਬਣ ਜੂ ਆਪਣਾ ਤਾਂ। ਉਹ ਪੋਰਾ ਤੂੰ ਅੱਡ ਤਾਂ ਚੱਲ ਜਦੋਂ ਹੋ ਜੀ ਤੂੰ, ਮੈਂ ਤੈਨੂੰ ਐਂ ਕਹਿੰਦਾ ਤੂੰ ਮਾੜਾ ਮੋਟਾ ਕੋਈ ਗੰਢੇ ਗੁੰਡੇ ਚੀਰਾ ਚਿਕਨ ਹੀ ਨਾ ਬਣਾ ਲਵੇ।
ਮੈਂ ਮੈਂ ਤਾਂ ਉਹਦੀ ਅੱਡ ਹੂੰ। ਚੱਲ ਮੈਂ ਚੀਰਦਾ।
ਹਾਂ ਬਣਾ ਕੋਈ ਚਿਕਨ ਦਾ ਹੀਲਾ ਕਰਾਂ। ਹੀਲੀਆਂ ਦੇ ਵਾਲ ਪੱਟ ਕੇ ਕਿਸੇ ਯਾਰ ਦਾ ਕਰੇਗੀ ਗੁੱਲ ਦੀਵਾ। ਹੁਣ ਤਾਂ ਨੇੜੇ ਆ ਕੰਮ ਬੜੇ ਪਿਆ, ਬਸ ਹੁਣ ਬਾਬਾ ਪੀਰ ਮਤੋਈ।